ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਜੀਤ ਬੁਟੀਕ ਤੇ। ਉਮੀਦ ਆ ਤੁਸੀਂ ਵਧੀਆ ਹੋਵੋਗੇ। ਅੱਜ ਆਪਾਂ ਕਰਦੇ ਹਾਂ ਜੀ ਸਿੰਪਲ ਸੂਟ ਦੀ, salwar suit di cutting. ਤੇ ਆਹ ਨਾਪ ਹੈ ਜੀ ਸੂਟ ਦਾ, ਲੰਬਾਈ, ਘੇਰਾ, ਤੀਰਾ, ਛਾਤੀ, ਕਮਰ, ਹਿੱਪ ਸਾਰਾ ਇਹਦੇ ਵਿੱਚ ਲਿਖਿਆ ਹੋਇਆ। ਤੇ ਆਹ ਸਲਵਾਰ ਦਾ ਨਾਪ ਆ। ਆਪਾਂ ਕਮੀਜ਼ ਦੀ ਲੰਬਾਈ ਲਾਹ ਲਈ ਆ ਤੇ ਉੱਪਰਲਾ ਪੱਲਾ ਉੱਪਰ ਡਬਲ ਫੋਲਡ ਕੀਤਾ ਹੋਇਆ ਤੇ ਨੀਚੇ ਵਾਲਾ, ਪਿੱਛੇ ਵਾਲਾ ਪੱਲਾ ਨੀਚੇ ਫੋਲਡ ਕੀਤਾ ਹੋਇਆ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦਾ ਤੀਰਾ ਲਾਵਾਂਗੇ। ਤੀਰਾ ਆਪਣੇ ਕੋਲ ਦਿੱਤਾ ਹੋਇਆ ਜੀ 11.5 ਇੰਚ। ਆਪਾਂ ਇੱਥੇ 1 ਇੰਚ ਵਧਾ ਕੇ ਤੇ ਉਹਦਾ ਅੱਧ ਕਰਕੇ ਇੱਥੋਂ ਮਿਣਾਂਗੇ, 12.5 ਇੰਚ ਲਾਵਾਂਗੇ। 6.25 ਇੰਚ ਤੇ ਨਿਸ਼ਾਨ ਲਾ ਕੇ ਤੇ ਨੀਚੇ ਮੋਢੇ ਦੀ ਲੰਬਾਈ ਲਾਵਾਂਗੇ 7 ਇੰਚ ਤੇ। ਤੇ ਨਿਸ਼ਾਨ ਨੂੰ ਸਿੱਧਾ ਕਰ ਦਾਂਗੇ। ਹੁਣ ਗਲੇ ਵਾਲੀ ਸਾਈਡ ਤੋਂ ਆਪਾਂ ਨਿਸ਼ਾਨ ਜਿਹੜਾ ਉੱਪਰਲੇ ਤੀਰੇ ਵਾਲੇ ਨਿਸ਼ਾਨ ਨਾਲੋਂ ਇਹ ਅੱਧਾ ਇੰਚ ਘੱਟ ਲਾਉਣਾ। ਉੱਪਰ ਆਪਾਂ 6.25 ਇੰਚ ਤੇ ਲਾਇਆ ਸੀ ਤੇ ਨੀਚੇ ਆਪਾਂ 6 ਇੰਚ ਤੇ ਲਾਵਾਂਗੇ। ਉੱਪਰਲੇ ਤੀਰੇ ਵਾਲੇ ਨਿਸ਼ਾਨ ਨਾਲ ਇਹਨੂੰ ਮੈਚ ਕਰ ਲਾਂਗੇ। ਹੁਣ ਆਪਾਂ ਮੋਢੇ ਦੀ ਗੁਲਾਈ ਦਾ ਨਿਸ਼ਾਨ ਲਾਵਾਂਗੇ। ਇਹ ਵਾਲੇ ਕਾਰਨਰ ਤੋਂ ਆਪਾਂ 1.5 ਇੰਚ ਰੱਖਣਾ, ਇੱਥੇ ਤੱਕ ਆਪਣੀ ਗੁਲਾਈ ਪੈਣੀ ਚਾਹੀਦੀ ਆ। ਤੋਂ ਆਪਾਂ ਮੋਢੇ ਦੀ ਗੁਲਾਈ ਪਾ ਦਾਂਗੇ। ਇਹ ਮੂਹਰਲੇ ਪੱਲੇ 'ਚ ਹੀ ਪੈਣੀ ਹੈ ਜੀ ਇਕੱਲੀ। ਹੁਣ ਆਪਾਂ ਬ੍ਰੈਸਟ ਦਾ ਨਾਪ ਲਾਵਾਂਗੇ। ਬ੍ਰੈਸਟ ਦਾ ਨਾਪ ਆਪਣੇ ਕੋਲ ਦਿੱਤਾ ਹੋਇਆ ਹੈ ਜੀ 20.5 ਇੰਚ। ਆਪਾਂ ਅੱਧਾ ਇੰਚ ਵੱਧ ਲਾਵਾਂਗੇ। 21 ਇੰਚ ਤੇ ਨਿਸ਼ਾਨ ਲਾ ਲਿਆ ਜੀ। ਦੇਖੋ ਆਪਾਂ 10.5 ਇੰਚ ਤੇ। ਜਿਹੜਾ ਆਪਾਂ ਤੀਰੇ ਦਾ ਨਿਸ਼ਾਨ ਲਾਇਆ ਸੀ, ਇਹਦੇ ਤੋਂ ਆਪਾਂ 0.75 ਇੰਚ ਦੀ ਕਾਟ ਇਕੱਲੇ ਮੂਹਰਲੇ ਪੱਲੇ 'ਚ ਹੀ ਪਾਉਣੀ ਹੈ ਜੀ। ਉਹ ਨਿਸ਼ਾਨ ਲਾ ਦਾਂਗੇ ਆਪਾਂ, ਇਹ ਦੋਨੇ ਨਿਸ਼ਾਨ ਮਿਲਾ ਦਾਂਗੇ। ਹੁਣ ਜਿਹੜੀ ਇਹਦੀ ਸਾਈਡ ਸਿਲਾਈ ਆ ਤੇ ਕਮਰ ਦਾ ਨਿਸ਼ਾਨ ਉਹ ਲਾ ਦਾਂਗੇ।
ਸਾਈਡ ਸਿਲਾਈ ਆਪਣੇ ਕੋਲ ਦਿੱਤੀ ਹੋਈ ਆ 16.5 ਤੇ ਆਪਾਂ 17 ਇੰਚ ਤੇ ਨਿਸ਼ਾਨ ਲਾਵਾਂਗੇ, ਕਿਉਂਕਿ ਅੱਧਾ ਇੰਚ ਉੱਪਰੋਂ ਜਦੋਂ ਆਪਾਂ ਬਾਂਹ ਜੜਾਂਗੇ ਸਿਲਾਈ ਦੇ ਵਿੱਚ ਆ ਜਾਣਾ। ਹੁਣ ਆਪਾਂ ਕਮਰ ਦਾ ਲਾਵਾਂਗੇ ਜੀ। ਕਮਰ ਜਿੰਨੀ ਆਪਣੇ ਕੋਲ ਮੇਜ਼ਰਮੈਂਟ 'ਚ ਦਿੱਤੀ ਹੋਈ ਹੈ ਉਹਦੇ ਨਾਲੋਂ ਆਪਾਂ 1 ਇੰਚ ਵੱਧ ਲਾਵਾਂਗੇ, ਕਿਉਂਕਿ ਪਲੋਈਆਂ ਦੇ ਵਿੱਚ ਨਿਕਲ ਜਾਂਦਾ। ਹੁਣ ਆਪਾਂ ਹਿੱਪ ਦਾ ਨਿਸ਼ਾਨ ਲਾਵਾਂਗੇ। ਹਿੱਪ ਜਿੰਨਾ ਆਪਾਂ ਨੇ ਮੇਜ਼ਰਮੈਂਟ 'ਚ ਦਿੱਤਾ ਹੋਇਆ ਉਨਾ ਹੀ ਲਾਉਣਾ। 21.5 ਇੰਚ ਦਿੱਤਾ ਹੋਇਆ ਜੀ, ਆਪਾਂ 21.5 ਇੰਚ ਤੇ ਨਿਸ਼ਾਨ ਲਾਇਆ। ਹੁਣ ਆਪਾਂ ਟੇਢੀ ਪਲੋਈ ਦਾ ਨਿਸ਼ਾਨ ਲਾਵਾਂਗੇ ਉੱਪਰਲੀ ਦਾ। ਇਹ ਉੱਪਰੋਂ ਰੱਖ ਕੇ ਇੰਚੀ ਟੇਪ ਲਾਉਣਾ ਜੀ, 6.5 ਇੰਚ ਤੇ ਲੱਗੂਗਾ। ਹੁਣ ਸਿੱਧੀਆਂ ਪਲੇਟਾਂ ਦਾ ਨਿਸ਼ਾਨ ਲਾਵਾਂਗੇ ਆਪਾਂ। ਜਿਹੜਾ ਆਪਾਂ ਮੂਹਰਲੀ ਕਾਟ ਦਾ ਨਿਸ਼ਾਨ ਲਾਇਆ ਹੈਗਾ ਉਹਦੇ ਨਾਲੋਂ ਮਿਣਾਂਗੇ ਆਪਾਂ। 10.5 ਇੰਚ ਤੇ ਦਿੱਤਾ ਹੋਇਆ ਜੀ, ਆਪਾਂ 11 ਕੁ ਇੰਚ ਤੇ ਲਾਵਾਂਗੇ, ਕਿਉਂਕਿ ਅੱਧਾ ਕੁ ਇੰਚ ਉੱਪਰ ਸਿਲਾਈ ਦੇ ਵਿੱਚ ਨਿਕਲ ਜਾਣਾ। ਇੱਧਰੋਂ ਆਪਾਂ ਲਾਵਾਂਗੇ 3.75 ਇੰਚ ਦਾ ਤੇ ਪਲੇਟ ਦੀ ਜਿਹੜੀ ਲੰਬਾਈ ਆ ਉਹ 6.5 ਇੰਚ, ਆ ਵੀ 3.75 ਇੰਚ ਤੇ ਲਾ ਦਾਂਗੇ ਜੀ। ਟੇਢੀ ਪਲੋਈ ਜਿਹੜੀ ਲਾਉਣੀ ਆ ਉਹ ਧਿਆਨ ਨਾਲ ਦੇਖੋ। ਜਿਹੜੀ ਪਹਿਲਾਂ ਆਪਾਂ ਨਿਸ਼ਾਨ ਲਾਇਆ ਹੈਗਾ ਉਹ ਪਲੇਟ ਦੇ ਨਿਸ਼ਾਨ ਤੇ ਰੱਖ ਕੇ ਉਹਦੇ ਨਾਲੋਂ 2.5 ਇੰਚ ਛੋਟੀ ਰੱਖਣੀ ਆ। 2.5 ਇੰਚ ਦਾ ਗੈਪ ਹੋਣਾ ਚਾਹੀਦਾ ਇਹਨਾਂ ਦੇ ਵਿੱਚ। ਹੁਣ ਜਿਹੜਾ ਆਪਾਂ ਨਿਸ਼ਾਨ ਲਾਉਣਾ ਨੀਚੇ ਵਾਲੀ ਟੇਢੀ ਪਲੋਈ ਦਾ, ਜਿਹੜਾ ਆਪਾਂ ਕਮਰ ਦਾ ਨਿਸ਼ਾਨ ਲਾਇਆ ਸੀ ਤੇ ਸਿੱਧੀ ਪਲੇਟ ਨਾਲੋਂ 2.5 ਇੰਚ ਦਾ ਗੈਪ ਇਹਦਾ ਹੋਣਾ ਚਾਹੀਦਾ। ਉੱਪਰ ਤਾਂ ਆਲਮੋਸਟ ਸਾਰੀਆਂ ਨਿਸ਼ਾਨੀਆਂ ਆਪਣੀਆਂ ਲੱਗ ਗਈਆਂ ਨੇ। ਹੁਣ ਆਪਾਂ ਕਮੀਜ਼ ਦੀ ਲੰਬਾਈ ਦੀ ਨਿਸ਼ਾਨੀ ਲਾ ਲਾਂਗੇ ਜੀ। ਜਿਹੜੀ ਆਪਾਂ ਮੂਹਰੇ ਕਾਟ ਵਾਸਤੇ ਆਪਾਂ ਨੇ ਨਿਸ਼ਾਨੀ ਲਾਈ ਆ ਮੂਹਰਲੇ ਪੱਲੇ ਦੀ, ਉਹਦੇ ਤੋਂ ਆਪਾਂ ਲੰਬਾਈ ਮਿਣਾਂਗੇ। ਕਮੀਜ਼ ਦੀ ਲੰਬਾਈ ਆਪਣੇ ਕੋਲ ਹੈਗੀ ਹੈ ਜੀ 42 ਇੰਚ। ਆਪਾਂ 42.5 ਤੇ ਲਾਵਾਂਗੇ, ਕਿਉਂਕਿ ਅੱਧਾ ਇੰਚ ਉੱਪਰ ਸਿਲਾਈ 'ਚ ਨਿਕਲ ਜਾਣਾ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਲਾਵਾਂਗੇ ਜੀ ਨਿਸ਼ਾਨੀ ਇੱਥੇ, ਕਿਉਂਕਿ ਆਪਾਂ ਇੱਥੇ ਪਾਈਪਿੰਗ ਲਾਉਣੀ ਆ।
ਹੁਣ ਆਪਾਂ ਕਰਾਂਗੇ ਜੀ ਕਟਿੰਗ। ਸਾਰੀਆਂ ਨਿਸ਼ਾਨੀਆਂ ਲੱਗ ਗਈਆਂ ਨੇ ਤੇ ਬਾਕੀ ਆਪਾਂ ਹੁਣ ਇਹ ਕੈਂਚੀ ਦੀ ਨੋਕ ਦੇ ਨਾਲ ਆਪਾਂ ਦੂਜੀ ਸਾਈਡ ਤੇ ਲੈ ਜਾਵਾਂਗੇ ਨਿਸ਼ਾਨ ਸਾਰੇ। ਹਲਕੀ ਜਿਹੀ ਨੋਕ ਇਹਦੇ ਵਿੱਚ ਲਾਉਣੀ ਆ, ਸਾਰੇ ਨਿਸ਼ਾਨ ਦੂਜੀ ਸਾਈਡ ਤੇ ਆ ਜਾਣਗੇ। ਤੇ ਸੂਟ ਕੱਟਣ ਵੇਲੇ ਨਾ ਨੀਚੇ ਮੋਟਾ ਜਿਹਾ ਕੱਪੜਾ ਵਿਛਾਉਣਾ ਬਹੁਤ ਜ਼ਰੂਰੀ ਆ, ਇਹਦੇ ਨਾਲ ਕੱਪੜੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਸਾਰੇ ਨਿਸ਼ਾਨ ਆਪਾਂ ਦੂਜੀ ਸਾਈਡ ਲਾ ਲਾਂਗੇ। ਦੇਖੋ, ਸਾਰੇ ਨਿਸ਼ਾਨ ਚੰਗੀ ਤਰ੍ਹਾਂ ਦਿਸ ਰਹੇ ਨੇ। ਸਾਰੀਆਂ ਨਿਸ਼ਾਨੀਆਂ ਆਰਾਮ ਨਾਲ ਆਪਾਂ ਲਾ ਲਾਂਗੇ। ਹਿੱਪ ਵਾਲੀ ਵੀ ਲਾਵਾਂਗੇ ਆਪਾਂ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਸਾਰੀਆਂ ਨਿਸ਼ਾਨੀਆਂ ਲੱਗ ਗਈਆਂ, ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਦੱਸਣੀ ਚਾਹੁੰਦੀ ਹਾਂ। ਜਿਹੜੀ ਪਿਛਲੀ ਪਲੋਈ ਦੀ ਲੰਬਾਈ ਆ, ਆਪਾਂ 1.5 ਇੰਚ ਵਧਾਵਾਂਗੇ, ਤਾਂ ਕਿ ਇਹਦੇ ਨਾਲ ਜਿਹੜਾ ਬੈਕ ਸਾਈਡ ਤੇ ਬਹੁਤੇ ਫਿਟਿੰਗ ਵਾਲਾ ਸੂਟ ਪਾਉਂਦੇ ਨੇ ਬਹੁਤ ਜ਼ਿਆਦਾ, ਤੇ ਉਹਦੇ ਵਿੱਚ ਬੈਕ ਤੇ ਕਹਿੰਦੇ ਆ ਬਲ ਪੈਂਦਾ, ਉਹ ਇੰਨੀ ਕੁ ਪਲੋਈ ਜੇ ਆਪਾਂ ਲੰਮੀ ਕਰ ਦਾਂਗੇ ਤਾਂ ਉਹਦੇ ਨਾਲ ਉਹ ਬਲ ਨਹੀਂ ਪਊਗਾ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਛੋਟਾ ਜਿਹਾ ਟੱਕ ਪਹਿਲਾਂ ਇੱਥੇ ਲਾ ਦਾਂਗੇ, ਕਿਉਂਕਿ ਆਪਾਂ ਪਾਈਪਿੰਗ ਕਰਨੀ ਆ ਸੂਟ ਤੇ, ਚਾਰੇ ਤਹਿਆਂ ਤੇ ਲੱਗ ਜੂ। ਹੁਣ ਜਿਹੜਾ ਐਕਸਟਰਾ ਕੱਪੜਾ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਨਾਲ ਕਟਿੰਗ ਕਰਾਂਗੇ, ਤਾਂ ਕਿ ਚਾਰੇ ਤਹਿਆਂ ਬਰਾਬਰ ਹੋ ਜਾਣ। ਕੋਈ ਕਾਣ ਹੁੰਦਾ, ਕੁਛ ਹੁੰਦਾ, ਉਹ ਨਿਕਲ ਜਾਂਦਾ ਸਾਰਾ। ਮੇਜ਼ਰਮੈਂਟ ਦੇ ਨਾਲ 2-2 ਇੰਚ ਕੱਪੜਾ ਛੱਡ ਕੇ ਆਪਾਂ ਕਟਿੰਗ ਕਰਦੇ ਰਹਿਣਾ। ਹੁਣ ਇੱਥੇ ਜਿਹੜੇ ਆਪਾਂ ਇਹ ਨਿਸ਼ਾਨ ਲਾਏ ਨੇ ਬ੍ਰੈਸਟ ਦਾ, ਕਮਰ ਦਾ ਤੇ ਹਿੱਪ ਦਾ, ਆਪਾਂ ਇੱਥੇ ਛੋਟੇ ਛੋਟੇ ਟੱਕ ਲਾਵਾਂਗੇ। ਇਹ ਚਾਰੇ ਤਹਿਆਂ ਵਿੱਚ ਲੱਗਣਗੇ ਜੀ। ਆਹ ਵੀ ਕੱਟ ਵੱਡਾ ਲਾਵਾਂਗੇ ਤੇ ਇਹ ਚਾਰੇ ਤਹਿਆਂ ਵਿੱਚ ਲੱਗੂ। ਇੱਥੇ ਕੁ ਤੱਕ ਹੀ ਕੱਟ ਲਾਉਣਾ ਇਹ। ਇਹ ਤੋਂ ਬਾਅਦ ਚ ਆਪਾਂ ਉੱਪਰਲੀਆਂ ਦੋ ਤਹਿਆਂ ਚੱਕਣੀਆਂ ਨੇ ਤੇ ਇੱਥੋਂ ਆਪਾਂ ਹੁਣ ਮੋਢੇ ਦੀ ਗੁਲਾਈ ਪਾ ਦਾਂਗੇ। ਮੋਢੇ ਦੀ ਗੁਲਾਈ ਪਾਉਣ ਤੋਂ ਬਾਅਦ ਚ ਆਪਾਂ ਹੁਣ ਤੀਰੇ ਵਾਲੀ ਕਟਿੰਗ ਵੀ ਨਾਲ ਹੀ ਕਰ ਦਾਂਗੇ ਜੀ। ਇਹ ਮੂਹਰਲੇ ਪੱਲੇ 'ਚ ਹੀ ਕਾਟ ਪੈਣੀ ਹੈ ਇਕੱਲੀ।
ਇਹ ਵੀ ਆਪਾਂ ਮੂਹਰਲੇ ਪੱਲੇ ਦੀ ਕਟਿੰਗ ਕਰਨੀ ਹੈ ਇਕੱਲੇ ਦੀ। ਇਹ ਆਪਾਂ ਲਾ ਦਾਂਗੇ ਕੱਪੜਾ। ਇੱਥੇ ਆਪਾਂ ਇੱਕ ਟੱਕ ਲਾ ਦਾਂਗੇ ਛੋਟਾ ਜਿਹਾ। ਹੁਣ ਪਿਛਲੇ ਮੋਢੇ ਦੀ ਕਾਟ ਪਾਉਣੀ ਹੈ ਜੀ ਆਪਾਂ ਨੇ। ਇਹ ਆਪਾਂ ਇੰਚੀ ਟੇਪ ਨਾਲ ਬਿਲਕੁਲ ਸਿੱਧੀ ਨਿਸ਼ਾਨੀ ਲਾਵਾਂਗੇ ਪਹਿਲਾਂ ਤੀਰੇ ਤੱਕ, ਬ੍ਰੈਸਟ ਦੇ ਨਿਸ਼ਾਨ ਤੋਂ ਲਾ ਕੇ। ਹੁਣ ਇੱਥੋਂ 0.75 ਇੰਚ ਦੀ ਆਪਾਂ ਨੇ ਨਾ ਅੰਦਰ ਨੂੰ ਕਾਟ ਪਾਉਣੀ ਹੈ, ਗੁਲਾਈ ਪਾਉਣੀ ਹੈ ਇਹਦੀ। ਇੱਥੋਂ ਆਪਾਂ ਹੁਣ ਕਟਿੰਗ ਕਰ ਦਾਂਗੇ ਜੀ। ਪਿਛਲੇ ਗਲੇ ਦੀ ਕਾਟ ਪਾਵਾਂਗੇ ਜੀ ਆਪਾਂ। 2.5 ਇੰਚ ਚੌੜਾਈ ਇਹਦੀ। ਡੀਪਨੈਸ ਜਿੰਨੀ ਕਸਟਮਰ ਦੀ ਹੈ ਜੀ ਆਪਾਂ ਉਨੀ ਰੱਖ ਸਕਦੇ ਹਾਂ। ਇਹ ਬਹੁਤਾ ਡੀਪ ਗਲਾ ਨਹੀਂ ਪਾਉਂਦੇ ਪਿਛਲਾ, 5.5 ਇੰਚ ਹੁੰਦਾ ਜੀ ਇਹਨਾਂ ਦਾ। ਹਲਕੀ ਜਿਹੀ ਗੁਲਾਈ ਪਾ ਦਾਂਗੇ ਆਪਾਂ ਤੇ ਇਹਦੀ ਕਟਿੰਗ ਕਰ ਦਾਂਗੇ। ਕਮੀਜ਼ ਦੀ ਕਟਿੰਗ ਆਪਣੀ ਆਲਮੋਸਟ ਹੋ ਗਈ ਜੀ ਸਾਰੀ। ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਬਾਂਹ ਦਾ ਨਾਪ ਆਪਣੇ ਕੋਲ ਹੈਗਾ ਜੀ ਲਿਖਿਆ ਹੋਇਆ, 17 ਇੰਚ ਲੰਬਾਈ ਆ ਤੇ ਬਾਂਹ ਦੀ ਮੂਹਰੀ 5.5 ਇੰਚ ਆ। 2 ਇੰਚ ਆਪਾਂ ਜ਼ਿਆਦਾ ਲੈ ਲਈ, 19 ਇੰਚ, ਕਿਉਂਕਿ 1.5 ਇੰਚ ਨੀਚੇ ਨਿਕਲ ਜਾਣੀ ਹੈ ਜੀ ਫੋਲਡ ਕਰਨ ਦੇ ਵਿੱਚ। ਇੱਥੋਂ ਆਪਾਂ ਕਮੀਜ਼ ਦਾ ਮੋਢਾ ਮਿਣ ਲਿਆ ਜੀ, ਇਹ 8.5 ਤੱਕ ਆਉਂਦਾ ਤੇ ਉੱਥੇ ਹੀ ਆਪਾਂ ਨਿਸ਼ਾਨ ਲਾਵਾਂਗੇ ਆਪਣੀ ਬਾਂਹ ਦੇ ਮੋਢੇ ਦਾ ਜੀ। 8.25 ਇੰਚ ਤੇ ਲਾ ਲਾਂਗੇ, ਕਿਉਂਕਿ ਥੋੜ੍ਹਾ ਜਿਹਾ ਜਦੋਂ ਆਪਾਂ ਖੋਲ੍ਹਦੇ ਹਾਂ ਤਾਂ ਵਧ ਹੀ ਜਾਂਦਾ ਗਾ ਜਦੋਂ ਜੜਦੇ ਹਾਂ। ਤੇ ਇਹ ਨਿਸ਼ਾਨ ਆਪਾਂ ਇੱਧਰਲੀ ਸਾਈਡ ਨੂੰ 2.5 ਇੰਚ ਤੇ ਲਾਉਣਾ। ਤੇ ਉੱਪਰੋਂ ਇੱਧਰ ਨੂੰ ਗੁਲਾਈ ਪਾ ਦੇਣੀ ਆ ਆਪਾਂ ਨੇ। ਆਪਾਂ ਨੀਚੇ ਤੱਕ ਗੁਲਾਈ ਨਹੀਂ ਪਾਉਣੀ, ਸਿਰਫ ਆਪਾਂ ਉਹ ਨਿਸ਼ਾਨ ਤੱਕ ਹੀ ਪਾਉਣੀ ਹੈ ਜੀ।
ਹੁਣ ਆਪਾਂ ਬਾਂਹ ਦੀ ਮੂਹਰੀ ਦਾ ਨਿਸ਼ਾਨ ਲਾ ਲੈਣਾ ਜੀ। ਜੇ 5.5 ਇੰਚ ਸੀ, ਆਪਾਂ 7.5 ਤੇ ਲਾਇਆ। ਇੱਥੋਂ 1.5 ਇੰਚ ਆਪਾਂ ਜਿਹੜਾ ਫੋਲਡ ਕਰਨ ਦਾ ਰੱਖ ਲੈਣਾ। ਆਹ ਵਾਲੇ ਨਿਸ਼ਾਨ ਤੋਂ ਨੀਚੇ ਵਾਲੇ ਨਿਸ਼ਾਨ ਤੱਕ ਆਪਾਂ ਨੇ ਇਹਨੂੰ ਮੈਚ ਕਰ ਦੇਣਾ, ਸਿੱਧੀ ਲਾਈਨ ਲਾ ਦੇਣੀ ਆ। ਤੇ ਹੁਣ ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਮੂਹਰਲੇ ਪੱਲੇ ਦੀ ਕਾਟ ਪਾਵਾਂਗੇ ਜੀ। ਇੱਥੋਂ ਜਿੱਥੋਂ ਆਪਣੀ ਗੁਲਾਈ ਦੀ ਡੂੰਘ ਹੈ ਜੀ, ਉੱਥੋਂ ਆਪਾਂ 0.75 ਇੰਚ ਦੀ ਕਾਟ ਪਾਉਣੀ ਆ ਤੇ ਉੱਪਰੋਂ ਬਿਲਕੁਲ ਇਹ ਕਾਟ ਸਿੱਧੀ ਕਰ ਦੇਣੀ ਆ। ਦੋ ਤਹਿਆਂ ਚੱਕਣੀਆਂ ਨੇ ਆਪਾਂ ਨੇ। ਹੁਣ ਆਪਾਂ ਕਰਾਂਗੇ ਜੀ ਸਲਵਾਰ ਦੀ ਕਟਿੰਗ। ਸਲਵਾਰ ਦੀ ਲੈਂਥ ਹੈਗੀ ਜੀ ਆਪਣੇ ਕੋਲੇ 37.5। ਇਹਦੇ ਵਿੱਚੋਂ 5 ਇੰਚ ਆਪਾਂ ਬੈਲਟ ਦੀ ਲੈਂਥ ਮਾਈਨਸ ਕਰ ਦਾਂਗੇ ਤੇ ਰਹਿ ਜਾਣੀ ਹੈ ਪਿੱਛੇ 32.5 ਇੰਚ ਆਪਣੇ ਕੋਲੇ। ਤੇ ਮੂਹਰੀ ਇਹਦੀ ਦਿੱਤੀ ਆਪਣੇ ਕੋਲੇ 6.5 ਇੰਚ। ਇਹ 2.5 ਮੀਟਰ ਕੱਪੜਾ ਸੀ ਜੀ। 2.5 ਮੀਟਰ ਕੱਪੜੇ ਦੇ ਵਿੱਚੋਂ ਆਪਾਂ ਦੇਖੋ ਕਿਵੇਂ ਸਲਵਾਰ ਕੱਟਦੇ ਹਾਂ। ਪਹਿਲਾਂ ਆਪਾਂ ਇਹਦੇ ਵਿੱਚੋਂ ਇੱਕ ਵਾਰ ਆਪਾਂ ਬੈਲਟ ਦਾ ਕੱਪੜਾ ਉਤਾਰ ਦਾਂਗੇ। ਬੈਲਟ ਜੇ ਆਪਣੇ ਕੋਲੇ 5 ਇੰਚ ਤਿਆਰ ਹੈ ਜੀ, ਤਾਂ ਆਪਾਂ 8 ਇੰਚ ਲੰਬਾਈ ਕੱਟਾਂਗੇ। ਇਹ ਸਾਰਾ ਨਾਪ ਹੈ ਜੀ, ਚੰਗੀ ਤਰ੍ਹਾਂ ਲਿਖਿਆ ਹੋਇਆ। ਹੁਣ ਆਪਾਂ ਬੈਲਟ ਦਾ ਲਾਵਾਂਗੇ ਜੀ ਇਹਦੇ ਵਿੱਚੋਂ ਕੱਪੜਾ। ਬੈਲਟ 'ਚ ਜੋੜ ਪਊਗਾ ਜੀ, ਉਹ ਆਪਾਂ ਬਾਅਦ ਦੇ ਵਿੱਚ ਕੱਪੜਾ ਕਿਸੇ ਪਾਸੇ ਹੋਰ ਨਿਕਲੂਗਾ, ਉਹਦਾ ਜੋੜ ਪਾਵਾਂਗੇ। ਦੇਖਦੇ ਰਹੋ ਅੱਗੇ ਅੱਗੇ। ਇੱਥੋਂ ਆਪਾਂ ਕੱਪੜਾ ਬਰਾਬਰ ਕਰ ਲਾਂਗੇ, ਥੋੜ੍ਹਾ ਜਿਹਾ ਕਾਣ 'ਚ ਸੀ।
ਇਹਨੂੰ ਆਪਾਂ ਰੱਖਾਂਗੇ ਸਾਈਡ ਤੇ। ਹੁਣ ਜਿਹੜਾ ਕੱਪੜਾ ਹੈਗਾ ਉਹਨੂੰ ਪੂਰੇ ਨੂੰ ਡਬਲ ਫੋਲਡ ਕਰ ਲਾਂਗੇ। ਡਬਲ ਫੋਲਡ ਕਰਕੇ ਜੀ ਪਹਿਲਾਂ ਆਪਾਂ ਇਹਦੇ ਵਿੱਚੋਂ ਗੋਡਿਆਂ ਦਾ ਲਾਹਾਂਗੇ। ਜਿੰਨੀ ਆਪਣੀ ਮੂਹਰੀ ਹੁੰਦੀ ਹੈ ਜੀ ਓਨਾ ਹੀ ਆਪਾਂ ਰੱਖਣਾ ਗਾ ਇਹਦੀ ਚੌੜਾਈ। ਜੇ 6.5 ਇੰਚ ਤਾਂ ਆਪਾਂ 6.5 ਇੰਚ ਹੀ ਕੱਪੜਾ ਲਾਹਾਂਗੇ ਇਹਦੇ ਨਾਲੋਂ। ਪੂਰਾ ਕੱਪੜਾ ਆਪਾਂ ਉਤਾਰ ਦਾਂਗੇ ਜੀ। ਇਹ ਜਿਹੜੀ ਬਾਅਦ ਘਾਟ ਆ ਉਹ ਵੀ ਆਪਾਂ ਸਾਰੀ ਕੱਟ ਦਾਂਗੇ ਨਾਲੋਂ, ਤਾਂ ਕਿ ਪੌਂਚੇ ਬਣਾਉਣ ਵੇਲੇ ਕੋਈ ਪ੍ਰੋਬਲਮ ਨਾ ਆਵੇ। ਸਲਵਾਰ ਦੀ ਲੰਬਾਈ ਤੋਂ ਆਪਾਂ 1 ਇੰਚ ਜ਼ਿਆਦਾ ਰੱਖ ਕੇ ਇੱਥੋਂ ਆਪਾਂ ਲਾ ਲਾਂਗੇ ਨਾਲੋਂ ਕੱਪੜਾ। ਆ ਜਿਹੜਾ ਉੱਪਰ ਕੱਪੜਾ ਬਚੂ ਆਪਾਂ ਇਹਦੇ ਵਿੱਚੋਂ ਬੈਲਟ ਦਾ ਜੋੜ ਲਾਵਾਂਗੇ ਤੇ ਨਾਲੇ ਪੌਂਚਿਆਂ ਥੱਲੇ ਜਿਹੜਾ ਕੱਪੜਾ ਚਾਹੀਦਾ ਆਪਾਂ ਉਹ ਲਾਵਾਂਗੇ। ਤੇ ਗੋਡਿਆਂ ਦੇ ਸੈਂਟਰ ਦੇ ਵਿੱਚ ਆਪਾਂ ਛੋਟੇ ਛੋਟੇ ਟੱਕ ਲਾ ਦਾਂਗੇ ਦੂਜੀ ਸਾਈਡ ਵੀ। ਤੇ ਹੁਣ ਆ ਜਿਹੜਾ ਕੱਪੜਾ ਬਚਿਆ ਹੋਇਆ ਆਪਾਂ ਇਹਦੇ ਵਿੱਚੋਂ ਕੁੰਦੇ ਕੱਟਾਂਗੇ ਜੀ ਸਲਵਾਰ ਦੇ।
ਆਪਾਂ ਦੋਨੇ ਸਾਈਡਾਂ ਤੋਂ ਚੰਗੀ ਤਰ੍ਹਾਂ ਕੱਪੜਾ ਮਿਣ ਲਿਆ ਤੇ ਇਧਰੋਂ ਆਪਾਂ ਪਹਿਲਾਂ ਨਿਸ਼ਾਨੀ ਲਾਉਂਦੇ ਆ ਜੀ। ਤੇ ਇੱਧਰ ਨੂੰ ਆਪਾਂ ਨਿਸ਼ਾਨ ਲਾਉਣਾ ਜੀ ਪੌਂਚੇ ਦੇ ਵਿੱਚ ਜਿਹੜਾ ਕੱਪੜਾ ਆਜੂ 2.5 ਇੰਚ ਦਾ। ਇੱਥੋਂ ਇਹਦੀ ਕਾਟ ਵੀ ਆਉਣੀ ਹੈ ਜੀ, ਇਸ ਕਰਕੇ ਆਪਾਂ ਆਸਣ ਦਾ ਕੱਪੜਾ ਥੋੜ੍ਹਾ ਜਿਹਾ ਹੋਰ ਵਧਾ ਲਾਂਗੇ। ਦੇਖੋ ਇੱਥੇ 12 ਇੰਚ ਆਉਂਦਾ, ਜੇ ਚਲੋ 9.5 ਤੱਕ ਕਾਟ ਜਾਊਗੀ, 9.5 ਆਪਾਂ ਨੂੰ ਬਹੁਤ ਆ ਆਸਣ ਦੇ ਲਈ। ਇੱਕ ਵਾਰੀ ਆਪਾਂ ਇਹਦੀ ਲੰਬਾਈ ਵੀ ਦੁਬਾਰਾ ਮੇਜਰਮੈਂਟ ਕਰ ਲੈਂਦੇ ਹਾਂ। ਬਿਲਕੁਲ ਸਹੀ ਹੈ ਜੀ। ਇੱਥੇ ਵੀ ਆਪਾਂ 2.5 ਇੰਚ ਦਾ ਨਿਸ਼ਾਨ ਲਾ ਦਾਂਗੇ। ਦੋਨੇ ਨਿਸ਼ਾਨਾਂ ਤੋਂ ਆਪਾਂ ਕਟਿੰਗ ਕਰਾਂਗੇ ਪਹਿਲਾਂ, ਇੱਥੇ ਕੁ ਤੱਕ ਹੀ ਕਰਾਂਗੇ, ਉਧਰੋਂ ਵੀ ਇੰਨੀ ਕੁ ਕਰਾਂਗੇ ਪਹਿਲਾਂ। ਇਹ ਬਹੁਤ ਹੀ ਆਸਾਨ ਤਰੀਕਾ ਜੀ ਕੱਟਣ ਦਾ। ਜਿਵੇਂ ਕਾਟਨ ਦੀ ਸਲਵਾਰ ਤਾਂ ਆਰਾਮ ਨਾਲ ਇਦਾਂ ਕੱਟ ਹੋ ਜਾਂਦੀ ਆ। ਕਈ ਭੈਣਾਂ ਨੂੰ ਜਿਵੇਂ ਬੈਕ ਦੀ ਪ੍ਰੋਬਲਮ ਹੁੰਦੀ ਆ ਤੇ ਇਦਾਂ ਖੜ੍ਹ ਕੇ ਆਪਾਂ ਕਟਿੰਗ ਕਰ ਸਕਦੇ ਆ। ਦੇਖੋ ਇੱਥੋਂ ਧਿਆਨ ਨਾਲ ਇਦਾਂ ਫੋਲਡ ਕਰ ਲੈਣਾ ਤੇ ਇਧਰੋਂ ਵੀ ਇਹ ਕੱਟ ਤੋਂ ਐਂ ਫੋਲਡ ਕਰਨਾ, ਖਿੱਚਣਾ ਨਹੀਂ ਕੱਪੜੇ ਨੂੰ ਬਿਲਕੁਲ ਵੀ, ਧਿਆਨ ਨਾਲ ਇਦਾਂ ਹੀ ਇਹ ਟੇਬਲ ਤੇ ਵਿਛਾ ਲੈਣਾ। ਫਿਰ ਆਰਾਮ ਨਾਲ ਹੀ ਕਟਿੰਗ ਕਰਨੀ ਹੈ ਇਹਦੀ। ਦੋਵੇਂ ਪਾਸਿਆਂ ਦੇ ਕੁੰਦਿਆਂ ਨੂੰ ਆਪਾਂ ਮੈਚ ਕਰਾਂਗੇ ਇੱਕ ਦੂਜੇ ਦੇ ਉੱਪਰ ਰੱਖ ਕੇ। ਦੇਖੋ ਜੀ ਕਾਟ ਬਿਲਕੁਲ ਸਿੱਧੀ ਆਈ ਆ, ਸਹੀ ਆਈ ਆ, ਕੋਈ ਬਾਧ ਘਾਟ ਨਹੀਂ ਹੁੰਦੀ ਇਹਦੇ ਨਾਲ। ਹੁਣ ਆਪਾਂ ਆਸਣ ਦਾ ਨਿਸ਼ਾਨ ਸਹੀ ਕਰਕੇ ਲਾਵਾਂਗੇ, ਜਿੰਨੀ ਕੁ ਕਾਟ ਪਾਉਣੀ ਆ ਕਾਟ ਪਾ ਕੇ। ਇੱਥੋਂ ਵੀ ਆਪਾਂ ਬਿਲਕੁਲ ਸੈੱਟ ਕਰ ਲੈਣਾ। ਦੇਖੋ ਜੀ ਕੱਪੜੇ ਦੀ ਕਟਿੰਗ ਜੇ ਵਧੀਆ ਹੋ ਜਾਂਦੀ ਹੈ ਤਾਂ ਸੂਟ ਬਣਾਉਣ ਵੇਲੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਆਪਾਂ 10 ਇੰਚ ਤੇ ਲਾ ਲਿਆ ਜੀ ਨਿਸ਼ਾਨ। ਤੇ ਹੁਣ ਜਿਹੜਾ ਆਪਾਂ ਇਹ ਕੱਪੜਾ ਫੋਲਡ ਕੀਤਾ ਹੋਇਆ ਸੀ ਸਲਵਾਰ ਦਾ, ਉਹ ਵੀ ਕਟਿੰਗ ਕਰਕੇ ਅਲੱਗ ਕਰ ਲਾਂਗੇ। ਲਓ ਜੀ ਸਲਵਾਰ ਆਪਣੀ ਕਟਿੰਗ ਹੋ ਗਈ।
ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਅਸੀਂ ਹੋਰ ਵੀ ਵੱਧ ਤੋਂ ਵੱਧ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆ ਸਕੀਏ। ਹੁਣ ਆਪਾਂ ਬੈਲਟ ਦੇ ਵਿੱਚ ਜਿੰਨਾ ਕੁ ਜੋੜ ਪੈਂਦਾ ਜੀ, ਆਪਾਂ ਉਹਦੀ ਵੀ ਕਟਿੰਗ ਕਰ ਲਾਂਗੇ। ਦੇਖੋ, ਇੱਥੇ ਬੈਲਟ ਦਾ ਮੈਂ ਨਾਪ ਲਿਖਿਆ ਨਹੀਂ ਸੀ ਹੋਇਆ, ਉਹਦਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੀ ਮੈਥਡ ਹੁੰਦਾ। ਜਿਹੜਾ ਕਮੀਜ਼ ਦਾ ਹਿੱਪ ਹੈ ਜੀ, ਆਪਾਂ ਉਹਦੇ ਨਾਲੋਂ 3 ਇੰਚ ਬੈਲਟ ਜ਼ਿਆਦਾ ਰੱਖਣੀ ਹੈਗੀ ਤਿਆਰ ਤੇ 4 ਇੰਚ ਜ਼ਿਆਦਾ ਕੱਟਣੀ ਪੈਣੀ ਆਪਾਂ ਨੂੰ। ਜੇ 24.5 ਇੰਚ ਬਣ ਗਈ, 21.5 ਇੰਚ ਆਪਣਾ ਹਿੱਪ ਸੀ ਤੇ ਹੁਣ ਆਪਾਂ 25.5 ਜਾਂ 26 ਇੰਚ ਦੀ ਕਟਿੰਗ ਕਰਾਂਗੇ। ਇਹ ਜਿਹੜਾ ਗੋਡਿਆਂ ਦੇ ਉੱਪਰੋਂ ਕੱਪੜਾ ਆਪਣਾ ਲਿਆ ਸੀ ਜੀ, ਉਹਦੇ ਵਿੱਚੋਂ ਆਪਾਂ ਪਾਵਾਂਗੇ ਜੋੜ ਇਹਦੇ ਵਿੱਚ। ਬਾਕੀ ਜੇ ਆਪਾਂ ਵਰਕ ਵਗੈਰਾ ਵੀ ਕਰਵਾਉਂਦੇ ਹਾਂ ਸੂਟਾਂ ਨੂੰ, ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਹੋਵੇ, ਪਿਕ ਭੇਜ ਕੇ ਸਾਨੂੰ, ਸਾਡੀ ਇੰਸਟਾਗ੍ਰਾਮ 'ਤੇ ਆਈਡੀ ਹੈ ਜੀ ਜੀਤ ਬੁਟੀਕ 4, ਤੇ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਹੈਂਡ ਵਰਕ, ਥਰੈਡ ਵਰਕ, ਆਰੀ ਵਰਕ, ਜਿਹੜਾ ਵੀ ਕੰਮ ਕਰਵਾਉਣਾ ਹੋਵੇ, ਸਟਿਚਿੰਗ ਵੀ ਹਰ ਤਰ੍ਹਾਂ ਦੀ ਸਾਡੇ ਕੋਲੋਂ ਮਿਲੂ ਤੁਹਾਨੂੰ। ਇਹ ਜਿਹੜਾ ਕੱਪੜਾ ਬਚ ਗਿਆ, ਆਪਾਂ ਪੌਂਚਿਆਂ ਥੱਲੇ ਲਾਉਣ ਨੂੰ ਕਟਿੰਗ ਕਰ ਲਾਂਗੇ ਜੀ ਇਹਦੀ। ਇਹ ਹੋ ਗਈ ਜੀ ਕਟਿੰਗ ਆਪਣੀ। Thank you.